ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਅੱਜ 3 ਅਪ੍ਰੈਲ ਹੋ ਗਿਆ ਤੇ ਕਣਕਾਂ ਪੱਕ ਰਹੀਆਂ। ਲਗਭਗ ਇੱਕ ਹਫ਼ਤੇ ਬਾਅਦ ਕੰਮ ਕਟਾਈ ਦਾ ਸ਼ੁਰੂ ਹੋ ਜੂਗਾ। ਹਾਂ, ਕੁਝ ਸਾਥੀਓ ਕਣਕਾਂ ਵਿਸਾਖੀ ਤੋਂ ਬਾਅਦ ਵੀ ਵੱਢੀਆਂ ਜਾਣਗੀਆਂ। ਪਰ ਜੋ ਆਪਾਂ ਗੱਲ ਕਰਨੀ ਆ, ਉਹ ਇਹ ਹੈ ਕਿ ਮੌਸਮ ਨੇ ਅੱਜ ਕਰਵਟ ਬਦਲੀ ਆ ਤੇ ਖਰਾਬ ਹੋ ਗਿਆ ਥੋੜ੍ਹਾ। ਤੇ ਦੱਸਿਆ ਜਾਂਦਾ ਕਿ 9 ਤਰੀਕ ਤੋਂ ਅੱਗੇ ਫੇਰ ਬੱਦਲਵਾਈ ਕੁਛ ਦਿਨ ਰਹਿਣ ਦੀ ਸੰਭਾਵਨਾ। ਇਸ ਲਈ ਪੁਰਾਣੀ ਕਹਾਵਤ ਹੈ ਇੱਕ ਕਿ ਪੱਕੀ ਖੇਤੀ ਵੇਖ ਕੇ ਗਰਬ ਕਰੇ ਕਿਰਸਾਨ, ਝੱਖੜ ਝੋਲੇ ਸਿਰ ਖੜ੍ਹੇ ਘਰ ਆਈ ਤੋ ਜਾਣ। ਉਸ ਮੁਤਾਬਕ ਸਾਥੀਓ, ਅਜੇ ਬਹੁਤ ਬਾਵਾਂ ਜਿਵੇਂ ਕਹਿੰਦੇ ਹੁੰਦੇ ਆ ਤੇ ਵਗਣੀਆਂ, ਜਿਵੇਂ ਸਰ੍ਹੋਂ ਵੀ ਆਪਣੇ ਬੰਦਿਆਂ ਨੇ ਵੱਢ ਕੇ ਰੱਖੀ ਹੋਈ ਆ, ਜੋ ਕਿ ਬਹੁਤ ਮਿਹਨਤ ਤੋਂ ਬਾਅਦ ਤਿਆਰ ਹੋਈ ਆ ਫਸਲ। ਤੇ ਸਾਥੀਓ, ਮੌਸਮ ਦਾ ਖਰਾਬ ਹੋਣਾ ਪਿਛਲੇ ਸਮੇਂ ਤੋਂ ਹੀ, ਲੰਬੇ ਸਮੇਂ ਤੋਂ ਹੀ, ਜਦੋਂ ਕਿ ਆਪਾਂ ਛੋਟੇ ਹੁੰਦੇ ਸੀ, ਉਸ ਸਮੇਂ ਵੀ ਦੇਖਿਆ ਕਿ ਕਿਸਾਨਾਂ ਦੀ ਪਰੇਸ਼ਾਨੀ ਦਾ ਇੱਕ ਵੱਡਾ ਇਹ ਕਾਰਨ ਰਿਹਾ, ਕਿਉਂਕਿ ਜਦੋਂ ਫਸਲ 'ਤੇ ਸਾਰਾ ਖਰਚਾ ਕਰ ਲੈਣਾ ਤੇ ਫਸਲ ਪੱਕ ਕੇ ਤਿਆਰ ਹੋ ਜਾਣੀ, ਤਾਂ ਉਸ ਸਮੇਂ ਮੌਸਮ ਖਰਾਬ ਹੋ ਜਾਂਦਾ। ਇਸ ਦਾ ਅੱਜ ਤੱਕ ਕੋਈ ਇੰਡੀਆ ਦੇ ਵਿੱਚ ਹੱਲ ਇਹਦਾ ਠੋਸ ਨਹੀਂ ਨਿਕਲਿਆ, ਕਿਉਂਕਿ ਆਪਾਂ ਦੇਖਿਆ ਕਿ ਪਿਛਲਿਆਂ ਸਮਿਆਂ ਦੌਰਾਨ ਵੀ ਜੇ ਕਿਤੇ ਕੋਈ ਘਟਨਾ ਵਾਪਰਦੀ ਹੈ ਤਾਂ ਗੌਰਮੈਂਟ ਵੱਲੋਂ ਵੀ 5000 ਰੁਪਏ ਕਿੱਲੇ ਦੇ ਮੁਆਵਜ਼ਾ ਐਲਾਨ ਕਰਕੇ ਆਪਣਾ ਖਹਿੜਾ ਛੁਡਾ ਲਿਆ ਜਾਂਦਾ। ਤੇ ਉਹ 5000 ਵੀ ਆਪਣਾ ਸਿਸਟਮ ਇਹੋ ਜਿਹਾ ਕਿ ਉਹਨੂੰ ਲੈਣ ਵਾਸਤੇ 5 ਤੋਂ 6 ਹਜ਼ਾਰ ਜਿਸ ਦਾ ਨੁਕਸਾਨ ਹੋਇਆ ਉੱਪਰ ਲਗਾ ਦਿੰਦਾ। ਕਿਸਾਨ ਹਰ ਤਰ੍ਹਾਂ ਦਾ ਰਿਸਕ ਲੈ ਕੇ ਅਨਾਜ ਪੈਦਾ ਕਰਦਾ ਤੇ ਦੇਸ਼ ਦੇ ਪੂਲ ਦੇ ਵਿੱਚ ਕਣਕ ਪੈਦਾ ਕਰਕੇ ਪਾਉਂਦਾ ਹੈ। ਇਸ ਲਈ ਸਰਕਾਰ ਨੂੰ ਮੁਆਵਜ਼ਾ ਘੱਟੋ ਘੱਟ 20,000 ਰੁਪਏ ਕਰਨਾ ਚਾਹੀਦਾ ਹੈ। ਉਹ ਵੀ ਜੇ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਕਿਸਾਨ ਨੂੰ ਮਿਲ ਜਾਣਾ ਚਾਹੀਦਾ ਹੈ।
ਤੇ ਤੁਸੀਂ ਵੀ ਸਾਥੀਓ, ਇਸ ਸਮੱਸਿਆ ਦੀ ਹੱਲ ਲਈ ਕੋਈ ਨਾ ਕੋਈ ਆਪਣਾ ਸੁਝਾਅ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤੇ ਆਪਾਂ ਅਕਾਲ ਪੁਰਖ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ ਹੀ ਨਾ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਲੋਕ ਆਪਣੀ ਪਾਲੀ ਹੋਈ ਫਸਲ ਨੂੰ ਖੁਸ਼ੀ ਦੇ ਨਾਲ ਵੱਢ ਸਕਣ ਤੇ ਸਾਂਭ ਸਕਣ ਤੇ ਆਪਣੀਆਂ ਆਸ਼ਾਵਾਂ ਪੂਰੀਆਂ ਕਰ ਸਕਣ। ਸਾਥੀਓ, ਧੰਨਵਾਦ।